ਸਵਾਗਤ ਹੈ ਤੁਹਾਡਾ GoTimely Channel ਦੇ ਉੱਪਰ। ਪਿਛਲੇ ਲੈਕਚਰ ਦੇ ਵਿੱਚ ਆਪਾਂ ਪੜ੍ਹਿਆ ਸੀਗਾ ਵੀ Ethical Hacking ਕੀ ਹੁੰਦੀ ਹੈ, ਕਿੰਨੇ ਟਾਈਪ ਦੀ ਹੁੰਦੀ ਹੈ, ਔਰ ਆਪਾਂ ਹੁਣ ਅੱਗੇ ਪੜਾਂਗੇ Ethical Hacking ਦਾ ਸੈਟਅਪ ਕਿੱਦਾਂ ਕਰਨਾ। ਆਪਾਂ Ethical Hacking ਦਾ ਸੈਟਅਪ ਕਰਨ ਦੇ ਲਈ ਅਸੀਂ ਸਭ ਤੋਂ ਪਹਿਲਾਂ ਕੁਝ ਵਰਚੁਅਲ ਮਸ਼ੀਨਸ ਸੈਟਅਪ ਕਰਾਂਗੇ। VirtualBox ਦੇ ਵਿੱਚ ਜਿਵੇਂ ਤੁਹਾਨੂੰ ਮੈਂ ਇਹ ਡਾਕੂਮੈਂਟ ਹੈ ਜਿਹੜਾ ਇਹ ਸ਼ੇਅਰ ਵੀ ਕਰ ਦੂੰਗਾ, ਕਿਹੜੇ ਕਿਹੜੀਆਂ ਤੁਸੀਂ ਕਮਾਂਡਸ ਰਨ ਕਰਨੀ ਹੈ, ਕਿੱਦਾਂ ਕਿੱਥੋਂ ਤੁਸੀਂ ਇਹ ਡਾਊਨਲੋਡ ਕਰਨਾ, ਔਰ ਤੁਹਾਨੂੰ ਲਾਈਵ ਕਰਕੇ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਵੀ VirtualBox ਕੀ ਹੁੰਦਾ। VirtualBox computer ਦੇ ਵਿੱਚ ਮਲਟੀਪਲ ਮਸ਼ੀਨਸ ਨੂੰ ਬਣਾਉਣ ਦੀ ਇੱਕ ਫੈਸਿਲਿਟੀ ਦਿੰਦਾ ਹੈ। ਜਿਵੇਂ ਆਪਾਂ ਨੂੰ ਮੇਨ ਮਸ਼ੀਨ ਦੇ ਉੱਤੇ ਕੰਮ ਕਰਨਾ ਹੋਵੇ, ਮੰਨ ਲਓ ਤੁਹਾਡੇ ਕੋਲ ਵਿੰਡੋ ਹੈ ਜਾਂ ਮੈਕ ਹੈ, ਤੁਸੀਂ ਹੁਣ ਉਹਦੇ ਵਿੱਚ Kali Linux ਵੀ ਪਾਉਣੀ ਹੈਗੀ ਆ, Vulnerable Linux ਵੀ ਪਾਉਣੀ ਆ, ਔਰ ਵਿੰਡੋ ਮਸ਼ੀਨ ਵੀ ਤੁਸੀਂ ਉਹਦੇ ਵਿੱਚ ਇੰਸਟਾਲ ਕਰਨੀ ਹੈ, ਤਾਂ ਤੁਸੀਂ ਕਿੱਦਾਂ ਕਰੋਗੇ ਉਹ ਸਾਰੀਆਂ ਚੀਜ਼ਾਂ? ਤੁਹਾਨੂੰ ਇੱਕ ਸੈਟਅਪ ਮਿਲਦਾ ਹੈਗਾ VirtualBox। VirtualBox ਦੇ ਵਿੱਚ ਤੁਸੀਂ ਇਹ ਤਿੰਨੇ ਟਾਈਪ ਦੀਆਂ ਮਸ਼ੀਨਾਂ ਤੁਸੀਂ ਇੰਸਟਾਲ ਕਰ ਸਕਦੇ ਹੋ। Step one ਦੇ ਵਿੱਚ ਆਪਾਂ ਕੀ ਕਰਾਂਗੇ, VirtualBox ਨੂੰ ਡਾਊਨਲੋਡ ਕਰਾਂਗੇ ਔਰ ਉਹਨੂੰ ਇੰਸਟਾਲ ਕਰਾਂਗੇ। VirtualBox ਨੂੰ ਤੁਸੀਂ ਡਾਊਨਲੋਡ ਕਰਨ ਦੇ ਲਈ ਆ ਮੈਂ ਤੁਹਾਨੂੰ ਲਿੰਕ ਦੇ ਦਾਂਗਾ, ਉੱਥੋਂ ਜਾ ਕੇ ਆਪਾਂ ਉਹਨੂੰ ਇੰਸਟਾਲ ਕਰਾਂਗੇ। ਇੰਸਟਾਲ ਕਰਨ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੋਊਗੀਆਂ ਦੋ ਮਸ਼ੀਨਾਂ ਹੋਰ, ਜਿਸ 'ਤੇ ਆਪਾਂ ਇੱਕ ਐਜ਼ ਅ ਅਟੈਕਰ ਬਿਹੇਵ ਕਰਾਂਗੇ ਔਰ ਦੂਸਰੀ ਮਸ਼ੀਨ ਦੇ ਉੱਤੇ ਵਿਕਟਮ ਮਸ਼ੀਨ ਬਣਾਵਾਂਗੇ, ਜਿਸ ਦੇ ਜਿਸ ਮਸ਼ੀਨ ਦੇ ਉੱਤੇ ਅਸੀਂ ਅਟੈਕ ਕਰਾਂਗੇ ਔਰ ਜਿਸ ਮਸ਼ੀਨ ਤੋਂ ਅਸੀਂ ਅਟੈਕ ਕਰਾਂਗੇ, ਉਹ ਅਸੀਂ ਦੋ ਤਰ੍ਹਾਂ ਦੀਆਂ ਮਸ਼ੀਨਾਂ ਬਣਾਵਾਂਗੇ। Kali Linux ਜਿਹੜੀ ਹੁੰਦੀ ਹੈ ਉਹ ਅਟੈਕਰ ਮਸ਼ੀਨ ਹੁੰਦੀ ਹੈ। ਇਹ Debian based ਹੈਗਾ Linux distribution ਔਰ ਪੈਨ ਟੈਸਟਿੰਗ ਦੇ ਲਈ ਇਹ ਬਣਾਈ ਗਈ ਹੈ। ਇਹਦੇ ਵਿੱਚ ਜਿਹੜੀ ਹੈਕਿੰਗ ਟੂਲਸ ਪਹਿਲਾਂ ਹੀ ਇੰਸਟਾਲ ਹੁੰਦੇ ਆ, ਜਿਵੇਂ ਤੁਸੀਂ ਬਰਪ ਸੂਟ ਹੋ ਗਿਆ, ਤੁਸੀਂ ਤੁਹਾਨੂੰ ਮੈਂ ਦੱਸਾਂਗਾ ਵੀ ਬਰਪ ਸੂਟ ਤੁਸੀਂ ਪ੍ਰੋ ਵੀ ਕਿੱਦਾਂ ਇੰਸਟਾਲ ਕਰਨਾ ਹੈ। ਉਹ ਅੱਗੇ ਅੱਗੇ ਜਿਵੇਂ ਜਿਵੇਂ ਆਪਾਂ ਲੈਕਚਰ ਦੇ ਵਿੱਚ ਵੱਧਦੇ ਜਾਵਾਂਗੇ, ਅੱਗੇ ਅੱਗੇ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਾਂਗੇ। ਅਫੈਂਸਿਵ ਸਿਕਿਉਰਿਟੀ ਦੇ ਲਈ ਵੀ ਤੁਹਾਨੂੰ ਇਹਦੇ ਵਿੱਚ ਇੱਕ ਮਸ਼ੀਨ ਦੀ ਤੁਸੀਂ ਇਹਦੀ ਇਮੇਜ ਬਣਾ ਕੇ ਰੱਖ ਸਕਦੇ ਹੋ, ਆਈ ਓ ਐਸ ਦੇ ਵਿੱਚ ਉਹਦੀ ਇਮੇਜ ਬਣਾ ਕੇ ਰੱਖ ਸਕਦੇ ਹੋ। ਡਾਇਰੈਕਟ ਲਿੰਕਸ ਹੁੰਦੇ ਆ Kali Linux ਦੇ, ਤੁਸੀਂ ਉੱਥੇ ਸਿਸਟਮ ਦੇ ਵਿੱਚ ਇੰਸਟਾਲ ਕਰਕੇ ਰੱਖ ਸਕਦੇ ਹੋ। ਫਿਰ ਆਪਾਂ ਨੂੰ ਵਿਕਟਮ ਮਸ਼ੀਨ ਬਣਾਉਣੀ ਹੁੰਦੀ ਹੈ। ਵਿਕਟਮ ਮਸ਼ੀਨ ਦੇ ਵਿੱਚ ਕੀ ਹੁੰਦਾ ਵੀ ਤੁਸੀਂ ਜਿਹੜੀ ਮਸ਼ੀਨ ਦੇ ਉੱਤੇ ਪ੍ਰੈਕਟਿਸ ਕਰਨੀ ਹੈ ਵੀ ਹਾਂ ਮੈਂ ਹੁਣ ਸਿੱਖ ਰਿਹਾ ਔਰ ਮੈਂ ਇਸ ਮਸ਼ੀਨ ਦੇ ਉੱਤੇ ਅਟੈਕ ਕਰਨਾ, ਉਹ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਬਣਾ ਕੇ ਬਣਾਉਣ ਦੇ ਵਾਸਤੇ ਤੁਹਾਨੂੰ ਸਿਖਾਵਾਂਗੇ ਬਈ ਕਿਵੇਂ ਉਹ ਬਣਾਉਣੀਆਂ ਹੈਗੀਆਂ, ਕਿਸ ਤਰੀਕੇ ਨਾਲ ਉਹ ਅੱਗੇ ਜਾਣਾ। ਫਿਰ ਅਸੀਂ ਇੱਕ ਵਿੰਡੋ ਮਸ਼ੀਨ ਵੀ ਬਣਾ ਸਕਦੇ ਹਾਂ। ਵਿੰਡੋ ਮਸ਼ੀਨ ਨੂੰ ਅਸੀਂ ਆਪਣੇ ਸਿਸਟਮ ਦੇ ਵਿੱਚ ਇੰਸਟਾਲ ਕਰ ਸਕਦੇ ਹਾਂ। ਮੇਰੇ ਕੋਲ ਲਾਈਕ ਮੈਕ ਹੈਗਾ, ਮੈਕਬੁੱਕ ਦੇ ਉੱਤੇ ਮੈਂਨੇ ਆਪਣੇ ਕੈਲੀ ਨੂੰ ਇੰਸਟਾਲ ਕੀਤਾ ਹੋਇਆ ਔਰ ਵਿਕਟਮ ਮਸ਼ੀਨਸ ਮੇਰੇ ਕੋਲੇ ਸਰਵਰ ਹੈਗੇ ਆ, ਜਾਂ ਹੋਰ ਵੀ ਸਾਡੇ ਕੋਲੇ ਮਸ਼ੀਨਸ ਹੁੰਦੀਆਂ ਜਿਨ੍ਹਾਂ ਨੂੰ ਅਸੀਂ as a victim machine use ਕਰਦੇ ਹਾਂ।
ਔਰ ਫਿਰ ਤੁਹਾਡਾ ਆ ਜਾਂਦਾ ਹੈ ਲੈਬ। ਜਦੋਂ ਤੁਹਾਡਾ ਰੈਡੀ ਹੋ ਜਾਂਦਾ, ਉਹਦੇ ਵਿੱਚ ਕੀ ਕੀ ਹੁੰਦਾ? ਉਹਦੇ ਵਿੱਚ ਹੁੰਦਾ ਹੈ Kali Linux ਨੂੰ ਅਸੀਂ ਐਜ਼ ਅ ਅਟੈਕਰ ਵਰਤਦੇ ਹਾਂ, Victim one ਨੂੰ ਲਾਈਕ Metasploitable ਅਸੀਂ ਕਹਿੰਦੇ ਆਂਗੇ Victim Machine one ਨੂੰ, ਔਰ Victim Machine two। ਇਹ ਸਾਰੇ ਕੁਝ Ethical hacking ਦੇ ਲਈ ਪ੍ਰੈਕਟਿਸ ਕਰਨ ਦੇ ਲਈ ਸਾਡੇ ਕੋਲ ਟੂਲਸ ਨੇ ਜਿਨ੍ਹਾਂ ਨੂੰ ਅਸੀਂ ਇੰਸਟਾਲ ਕਰਾਂਗੇ।